ਹਾਂਜੀ ਐ ਇਹ ਮੈਨੂੰ ਗੁੱਸੇ ਚ ਫੈਂਟਣਾ ਪਿਆ ਜਿਹਨੂੰ ਮੈਂ ਫੈਂਟਿਆ ਤਾਂ ਆ ਜੀ ਨਹੀਂ ਫੈਂਟਣਾ ਪਿਆ ਮਤਲਬ ਯਾਰ ਗੱਲ ਸੁਣ ਛੋਲੇ ਵੀ ਇਹ ਚੀਜ਼ਾਂ ਜਿਹੜੀਆਂ ਸੀ ਨਾ ਇਹ ਆਪਣੇ ਬਾਬੇ ਦਾਦਿਆਂ ਚ ਹੁੰਦੀਆਂ ਸੀਗਾ ਪਿਓ ਹੁੰਦੇ ਸੀ ਬਾਬੇ ਦਾਦੇ ਹੁੰਦੇ ਸੀ ਹਨਾ ਉਦੋਂ ਇਹ ਵੀ ਸਿਸਟਮ ਸੀਗਾ ਵੀ ਲੋਕ ਪੜੇ ਲਿਖੇ ਘੱਟ ਸੀ ਘਟ ਘਟਾਈ ਵਾਲਾ ਕੰਮੜਾ ਘਰ ਵਾਲਿਆਂ ਨਾਲ ਫਿਰ ਇਹ ਵੀ ਹੁੰਦਾ ਸੀਗਾ ਉਦੋਂ ਤਾਂ ਵੀ ਪੰਜ ਭਰਾ ਆ ਸੱਤ ਭਰਾ ਆ ਜਾਂ ਇੱਕ ਵਿਆਹਲੇ ਜਾਂ ਦੋ ਵਿਆਹਲੇ ਤੇ ਬਾਕੀ ਉਸੇ ਚੁੱਲੇ ਤੇ ਰੋਟੀ ਖਾਈ ਜਾਂਦੇ ਹੁੰਦੇ ਸੀਗੇ ਮਤਲਬ ਕਿੰਤਰ ਪੰਜਾਬੀ ਚ ਦੱਸਾਂ ਆ ਵੀ ਇੱਕ ਵਯਾ ਹੁੰਦਾ ਸੀ ਦੋ ਵਯਾ ਹੁੰਦੇ ਸੀ ਤੇ ਘਰ ਵਾਲੀ ਵਿਚਾਰੀ ਜਿਹੜੀ ਆ ਉਹ ਪੰਜਾਂ ਸੱਤਾਂ ਦੀ ਹੁੰਦੀ ਸੀ ਉਹ ਠੀਕ ਐ ਸਾਂਝੀਆਂ ਵਾਹੀਆਂ ਸਾਂਝਾ ਚੁੱਲਾ ਸਾਰਾ ਕੁਛ ਇੱਕ ਚੁੱਲੇ ਤੇ ਰੋਟੇ ਹੁਣ ਤਾਂ ਭਰਾ ਨੂੰ ਭਰਾ ਨਹੀਂ ਚਰਦਾ ਕਰ ਸਕੇ ਭਰਾ ਨੂੰ ਅਗਲਾ ਕਹਿੰਦਾ ਵੀ ਇਹ ਰੋਟੀ ਕਿਉਂ ਖਾਂਦਾ ਇਹ ਰੋਟੀ ਕਿਉਂ ਖਾਂਦਾ ਤੇ ਪਹਿਲਾਂ ਤਾਂ ਤੁਸੀਂ ਬਾਅਦ ਚ ਰੋਲਾ ਪੁੱਛੋ ਜੇ ਪਹਿਲਾਂ ਜਿੰਨੇ ਜਿੰਨਾ ਹੀ ਮੇਰੀਆਂ ਇਹਨੇ ਠੋਕਾਂ ਮੇਰੇ ਤੇ ਉਹਨਾਂ ਨੇ ਤੁਸੀਂ ਇਹਦੇ ਠੋਕੋ ਇਹਨੂੰ ਉਂਗਦਾ ਪਾ ਕੇ ਵਿਭਾਏ ਨਹੀਂ ਗੱਲਾਂ ਚੰਗੀਆਂ ਹੁੰਦੀਆਂ ਸਾਡੇ ਸਮਾਜ 'ਚ ਚੀਜ਼ਾਂ ਥੋੜੋ ਹੁੰਦੀਆਂ ਵੀ ਇੱਕ ਘਰ ਵਾਲੀ ਆਪਣੇ ਘਰ ਵਾਲੇ ਵਾਸਤੇ ਥਾਣੇ ਆ ਕੇ ਕਹਿੰਦੀ ਕਿ ਬਾਈ ਰੌਪਟੀ ਤਾਂ ਲਖਾਈ ਐ ਮੈਂ ਥਾਣੇ ਆ ਕੇ ਘਰ ਵਾਲੀ ਇਹ ਗੱਲ ਆ ਕੇ ਵੀ ਮੇਰੇ ਬੰਦੇ ਨੂੰ ਮੇਰੇ ਸਾਹਮਣੇ ਕੁੱਟੋ ਇਹ ਗੱਲ ਥੋੜੋ ਹੁੰਦੀ ਐ ਇਹ ਗਵਾਂਡੀਆਂ ਦਾ ਹੁੰਦਾ ਐ ਸ਼ਰੀਕਾਂ ਦਾ ਹੁੰਦਾ ਵੀ ਇਹਨੂੰ ਕੁੱਟੋ ਜੀ ਪਹਿਲਾਂ ਮੇਰੇ ਸਾਹਮਣੇ ਨਾਲੇ ਕੁੱਟੋ ਇਹ ਮੈਨੂੰ ਕਰ ਤਾ ਕੁੱਟਿਆ ਤੁਸੀਂ ਵਿਭਾਉ ਥ ਇਹਨੇ ਮੈਨੂੰ ਕਾਹ ਤੋਂ ਕੁੱਟਿਆ ਨਜਾਇਜ਼ ਕੁੱਟਿਆ ਪਰ ਸੋਏ ਬਸ ਜਾਂਦਾ ਇਹ ਬੰਦਾ ਮਾਫੀ ਮੰਗ ਲਵੇ ਸਾਰੇਆਂ ਚ ਤੇ ਜਾਂ ਫਿਰ ਜਿਵੇਂ ਮੇਰੇ ਦੋ ਨਿਸ਼ਾਨ ਪਾਏ ਤੇ ਇਹ ਤੇ ਮੈਂ ਚਾਰ ਪਵਾ ਕੇ ਇਥੋਂ ਫੇਰਲ ਜਾਵਾਂ ਤੇ ਫਿਰ ਮੇਰੇ ਦਿਲ ਨੂੰ ਸਕੂਨ ਮਿਲੂਗਾ ਨਹੀਂ ਬੀਬਾ ਹੁਣ ਮੈਨੂੰ ਐਂ ਦੱਸ ਵੀ ਸਾਨੂੰ ਕੀ ਅਧਿਕਾਰ ਹੈ ਥੋੜਾ ਦੋਨਾਂ ਜੀਆਂ ਦਾ ਰੌਲਾ ਤੇਰੇ ਸਾਹਮਣੇ ਤੇਰੇ ਬੰਦੇ ਨੂੰ ਕੁੱਟੀਏ ਕੋੜੇ ਉਹਦੀ ਮਾਂ ਬੈਠੀ ਐ ਕੋੜੇ ਉਹਦਾ ਪੁੱਤ ਐ ਠੀਕ ਐ ਜਵਾਨ ਦੇ ਸਾਹਮਣੇ ਐਡਾ ਕੀ ਕ੍ਰਾਈਮ ਕਰਤਾ ਹਲੋ ਬੱਚੀ ਜੀ ਹਰਵਿੰਦਰ ਨੂੰ ਭੇਜੋ ਐਸਆਈ ਨੂੰ ਮੇਰੇ ਕੋਲ ਕੋ ਗਮਸਲਾਸੀ ਆ। ਆ ਜੀ ਬੈਠ ਜੋ ਜੀ। ਵਿਕਰਮ ਸਿੰਘ ਸਰ ਆਜੋ ਆਜੋ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਰਵਿੰਦਰ ਕਿਵੇਂ ਆ? ਠੀਕ ਆ ਜੀ। ਬੈਠ ਜਾਓ। ਤੂੰ ਤਾਂ ਸਾਡਾ ਲੈਕ ਠਾਣੇਦਾਰ ਆ ਯਾਰ ਤੇਰੇ ਕੋਲ ਕੀ ਵੀਰ ਗਿਆ? ਉਹ ਵੀਰ ਕੀ ਗਿਆ ਜੀ? ਅੱਜ ਮਸਲਾ ਇਹ ਹੈ ਜ ਆ ਗਿਆ। ਉਹ ਕਹਿੰਦੀ ਗੱਲ ਹੀ ਮੈਂ ਤਾਂ ਵੱਡੇ ਸਾਹਬ ਨਾਲ ਕਰਨੀ ਆ। ਮੁਰਸ਼ੀ ਦੇ ਕਹਦੇ ਕਹਦੇ ਹਰਵਿੰਦਰ ਬਾਦ ਜਨਾਨੀ ਦੀ ਕੰਪਲੇਂਟ ਆ ਘਰ ਲੈ ਤੇ। ਹਾਂਜੀ ਕਹਿੰਦੇ ਕਿ ਅਸਤੇ ਤਾਂ ਹਰਮਿੰਦਰ ਤੋਂ ਸੋਲਵ ਨਹੀਂ ਹੋ ਰਿਹਾ। ਅੰਨੇ ਪਰ ਕੀ ਕਹਿੰਦੀ ਉਹ ਹੋ ਰੌਲਾ ਕੀ ਆਉਦਾ। ਉਹ ਤਾਂ ਬਸ ਇੱਕ ਗੱਲ ਦੀ ਅੜੀ ਹੈ ਜੀ। ਕਹਿੰਦੀ ਮੈਂ ਤਾਂ ਗੱਲ ਹੀ ਵੱਡੇ ਸਾਹਬ ਨਾਲ ਕਰਨੀ ਹੈ ਜੀ। ਅੱਛਾ। ਬੰਦੇ ਨੂੰ ਫੋਨ ਕੀਤਾ ਤੇ ਘਰ ਵਾਲੇ ਬੁਖੀ ਰੌਣਾ। ਹਾਂਜੀ ਉਹਨੂੰ ਗਿਆ ਸੀ ਗੱਲ। ਵੀ ਆਪਦੇ ਘਰ ਵਾਲੇ ਨੂੰ ਜਾਂ ਆਪਦੇ ਨਾਲ ਕਈ ਨੂੰ ਲੈ ਕੇ ਆ। ਤਾਂ ਬਿਲਕੁਲ ਕੱਲੀ ਜਨਾਨੀ ਲੱਗੀ ਸੁਣੀਆਂ ਸੀ। ਹਾਂ ਤੇ ਉਹ ਕੰਨੇ ਮੂੰਹ ਚਾ ਕੇ ਦੀ ਰਗੀ ਜੀ। ਅੱਜ ਅੱਜ ਕੀ ਅੱਜ ਨਹੀਂ ਹੈ ਜੀ ਉਹ। ਅੱਛਾ। ਉਹਦੇ ਜਿੱਤੇ ਮੈਂ ਬੁਲਾਇਆ ਸੀ ਉਹਨੂੰ। ते ते अच्छा ते मेनू आगे बस एक ही ਗੱਲ ਤੀੜੀ ਰਹੀ ਦੋ ਘੰਟੇ ਮੇਰੇ ਖਰਾਬ ਕਰ ਤੇ ਚਾਰ ਨਿਗੋਰ ਸੀਗੇ ਕੇਸ ਹਾਂ ਉਹਨਾਂ ਦਾ ਵੀ ਮੇਰਾ ਸਮਾਂ ਖਰਾਬ ਕਰਤਾ ਉਹਨੇ ਤੇ ਉਹਦਾ ਵਾਸਤੇ ਕੀ ਗੱਲ ਹੀ ਗਈ ਗਈ ਮੈਂ ਤਾਂ ਵੱਡੇ ਸਾਹ ਨਾਲ ਗੱਲ ਕਰਨੀ ਆ ਵੱਡੇ ਸਾਹ ਨਾਲ ਗੱਲ ਕਰਨੀ ਆ ਬਸ اچھا ਐ ਕਰੋ ਉਹ ਬੰਦਾ ਕਈ ਮੇਰੇ ਕੰਮਧੰਦੇ ਵਾਲਾ ਹੁੰਦਾ ਹਾਂ ਜੀ ਤੁਸੀਂ ਫੋਨ ਕਰੋ ਹੁਣੇ ਉਹਨੂੰ ਉਹਨਾਂ ਦਾ ਵਿਭਾਗ ਦੇ ਘਰ ਦੇ ਕਿਸੇ ਜੀ ਨੂੰ ਜਾਂ 700 ਰੁਪਏ ਦੇ ਵਿੱਚੋਂ ਜਾਂ ਘਰ ਵਾਲੇ ਨੂੰ ਜਿਹੜਾ ਜੀ ਕਰੇ ਹੈਗਾ ਇੱਕ ਬੰਦਾ ਇੱਕ ਜਣਾ ਨਾਮ ਲੈ ਕੇ ਸਾਡੇ ਕੋਲ ਆ ਜਾਣਾ ਠੀਕ ਹੈ ਹਾਂਜੀ ਉਹਦਾ ਫੋਨ ਮੈਂ ਕਰ ਦਿੰਦਾ ਉਹ ਤਾਂ ਹੁਣੇ ਆ ਜਾਣਗੇ ਜੀ ਹੁਣ ਜੇ ਬਲੌਂਗ ਤਾਂ ਕਿੰਨੇ ਮਿੰਟਾਂ ਚ ਆਜੂਗੀ ਉਹਨਾਂ ਨੇ ਤਾਂ 5-7 ਮਿੰਟਾਂ ਚ ਆ ਜਾਣਗੇ ਕਿੱਡੀ ਤਤੀ ਹੈ ਫੋਨ 'ਤੇ ਬੈਠੇ ਹੁੰਦੇ ਉਹ ਤਾਂ ਅੱਛਾ ਮੇਰੀ ਗੱਲ ਸੁਣੋ ਕੰਪਲੀਟ ਤਾਂ ਪੜ੍ਹੀ ਹੋਗੀ ਤੁਸੀਂ ਕੀ ਆ ਉਹ ਚ ਐਪਲੀਕੇਸ਼ਨ 'ਚ ਹਾਂਜੀ ਉਹ ਮੈਂ ਪੜ੍ਹੀ ਸੀ ਜੀ ਹਾਂ ਉਹਦਾ ਬਸ ਫੈਮਿਲੀ ਮੈਟਰ ਆ ਜੀ ਉਹਨਾਂ ਦਾ ਪਰਿਵਾਰਕ ਲੜਾਈ ਝਗੜੇ ਦਾ ਕੇਸ ਹੈ ਜੀ ਦੋਨਾਂ ਜੀਆਂ ਦਾ ਹਾਂ ਜੀ ਦੋਨਾਂ ਜੀਆਂ ਦਾ ਉਹਦੇ ਕੁੱਟ ਮਾਰਦਾ ਹੈਗਾ ਜੀ ਨਿਸ਼ਾਨ ਅੱਛਾ ਇਹ ਕੁੱਟ ਮਾਰ ਕੀਤਾ ਹੈ ਹਾਂ ਜੀ ਹਾਂ ਜੀ ਹਾਂ ਜੀ ਅੱਛਾ ਚਲੋ ਕਰੋ ਫੋਨ ਬੁਲਾਓ ਜਲਦੀ ਬੁਲਾਓ ਮੈਂ ਆਪਾਂ ਸੁਣੀਆ ਕੀ ਆ ਨੀ ਆਹ ਬੁਲਾਓ ਹਾਂ ਬੁਲਾਓ ਹਾਂ ਬੁਲਾਓ ਜਲਦੀ ਬੁਲਾਓ ਮੈਂ ਕਮਿੰਗ ਸਰ ਹਾਂ ਜੀ ਹਾਂ ਜੀ ਆ ਗਏ ਕਿਉਂ ਬੁਲਾ ਲਿਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਨਾ ਸਤਿ ਸ਼੍ਰੀ ਅਕਾਲ ਬੈਠੋ ਵਿਭੱਗੀ ਰੌਲਾ ਪੈ ਗਿਆ। ਤੇਰੇ ਰੌਲਾ ਕੀ ਪਿਆ ਮੇਰੇ ਮੂੰਹ ਹਲੇ ਚੱਕ। ਨਹੀਂ ਮੂੰਹ ਹਲੇ ਤਾਂ ਮੈਂ ਬਾਅਦ ਚ ਦੇਖ ਲਵਾਂਗਾ ਮੈਂ ਤਾਂ ਮੂੰਹ ਦੇਖੇ ਤੇ ਨਿਸ਼ਾਨ ਵੇਖੋ ਕਿੰਦਾ ਪਾਇਆ ਨਹੀਂ। ਅੱਛਾ ਕਟਮਾਰ ਕੀਤੀ। ਬਥੇਰੀ ਕਟਮਾਰੇ ਨੇ ਮੇਰੇ ਬਕਸੋਂ ਦੀ ਕੀਤੀ ਵਾਧੂ ਕਟਮਾਰੇ ਤਾਂ ਮੈਂ ਕੱਲ ਆਈ ਸੀਗੀ ਇੱਥੇ। ਤੇ ਨਿਸ਼ਾਨੇ ਬਹੁਤ ਵੱਡਾ ਸੀਗਾ ਤੇ ਇਹ ਤਾਂ ਵੀ ਮਤਲਬ ਮੈਂ ਟ ਗਿਆ ਥੋੜਾ ਜਿਹਾ ਘੱਟ ਗਿਆ ਏ। ਨਹੀਂ ਨਿਸ਼ਾਨ ਤਾਂ ਹੁਣ ਵੀ ਹੈਗਾ ਤੁਹਾਡੇ ਅੱਖ ਦੇ ਉੱਤੇ। ਹਾਂਜੀ। ਨਹੀਂ ਤੁਸੀਂ ਸਾਡੇ ਐਸਆਈ ਸਾਹਿਬ ਵਧੀਆ ਸਿਆਣਾ ਮੁੰਡਾ ਹਰਵਿੰਦਰ ਆ ਜਾ ਹਰਵਿੰਦਰ ਬੈ ਜਾ ਕੋਈ ਨਹੀਂ। ਆਜੋ ਬੈਠ ਜਾਓ ਕੋਈ। ਸਿਆਣਾ ਮੁੰਡਾ ਠਾਣੇਦਾਰ ਸਾਡਾ ਤੁਸੀਂ ਇਹ ਇਹਦੇ ਨਾਲ ਕਿਉਂ ਨਹੀਂ ਗੱਲ ਵਿੜੀ ਕੀ ਵੀਰੇ ਇਹ ਤਾਂ ਗੱਲ ਨਹੀਂ ਸੀ ਸੰਭਲਣੀ ਮੈਂ ਤਾਂ ਕੱਲ ਦਿਨ ਇਹਨਾਂ ਨੂੰ ਵੀਰ ਨੂੰ ਕਹਿ ਕੇ ਗਈ ਸੀ ਵੀ ਮੈਂ ਤਾਂ ਤੇਰੇ ਨਾਲ ਹੀ ਗੱਲ ਕਰਨੀ ਵੀਰੇ ਨਹੀਂ ਨਹੀਂ ਗੱਲ ਹੀ ਨਹੀਂ ਕਰਦੇ ਸੀ ਮੈਂ ਮੇਰੀ ਗੱਲ ਸੁਣੋ ਵੀ ਇਹਨਾਂ ਨੂੰ ਵੀ ਤਨਖਾਹ ਮਿਲਦੀ ਹੈ ਇਹਨਾਂ ਕੋਲ ਵੀ ਉੱਤੇਦਾਰੀਆਂ ਠੀਕ ਹੈ ਸਾਡਾ ਮੈਟਰ ਹੀ ਇਦਾਂ ਦਾ ਹੈ ਨਹੀਂ ਮੈਟਰ ਦੇਖੋ ਅਸਲ ਤੇ ਮੈਂ ਸੁਣ ਲੈਣਾ ਗੱਲ ਤੁਹਾਡੀ ਕੋਈ ਗੱਲ ਨਹੀਂ ਪਰ ਭਰੋਸਾ ਰੱਖਿਆ ਕਰੋ ਜਿਹੜੇ ਫੈਮਿਲੀ ਮੈਟਰ ਹੁੰਦੇ ਆ ਨਾ ਉਹ ਜੇ ਇਹਦੇ ਕੋਲੋਂ ਨਹੀਂ ਨਿਬੜਨਾ ਤਾਂ ਹੋ ਸਕਦਾ ਮੇਰੇ ਕੋਲੋਂ ਵੀ ਨਾ ਨਿਬੜੇ ਤੇ ਹੋ ਸਕਦਾ ਇਹਨੇ ਵੀ ਨਿਬੜ ਦੇਣਾ ਸਿਆਣਾ ਮੁੰਡਾ ਹੈ ਸਾ ਠੀਕ ਹੈ ਪਰ ਕੋਈ ਗੱਲ ਨਹੀਂ ਚਲੋ ਰੌਲਾ ਕੀ ਹੈ ਤੁਹਾਡਾ ਰੌਲਾ ਇਹ ਆ ਵੀ ਇਹਨੇ ਮੈਨੂੰ ਪਰਸੋ ਰਾਤ ਨੂੰ ਕੁੱਟਿਆ ਤੇ ਪਹਿਲਾਂ ਤਾਂ ਤੁਸੀਂ ਬਾਅਦ ਚ ਰੌਲਾ ਪੁੱਛੋ ਜੇ ਪਹਿਲਾਂ ਜਿੰਨੇ ਜਿੰਨੇ ਮੇਰੇ ਇਹਨੇ ਠੋਕਾਂ ਮੇਰੇ ਤੇ ਉਹਨਾਂ ਨੂੰ ਤੁਸੀਂ ਇਹਦੇ ਠੋਕੋ ਇਹਨੂੰ ਉੱਧਾ ਪਾ ਕੇ ਵੀ ਬਾਈ ਇਹ ਨਹੀਂ ਗੱਲਾਂ ਚੰਗੀਆਂ ਹੁੰਦੀਆਂ ਸਾਡੇ ਸਮਾਜ 'ਚ ਇਹ ਚੀਜ਼ਾਂ ਥੋੜੋ ਹੁੰਦੀਆਂ ਆ ਵੀ ਇੱਕ ਘਰ ਵਾਲੀ ਆਪਣੇ ਘਰ ਵਾਲੇ ਵਾਸਤੇ ਥਾਣੇ ਆ ਕੇ ਇਹ ਬਾਈ ਰੌਂਤੀ ਤਾਂ ਲਖਾਈਏ ਮੈਂ ਤਾਂ ਥਾਣੇ ਆ ਕੇ ਘਰ ਵਾਲੀ ਇਹ ਗੱਲ ਆ ਕੇ ਵੀ ਮੇਰੇ ਬੰਦੇ ਨੂੰ ਮੇਰੇ ਸਾਹਮਣੇ ਕੁੱਟੋ ਇਹ ਗੱਲ ਥੋੜੋ ਹੁੰਦੀ ਹੈ ਇਹ ਗਵਾਂਡੀਆਂ ਦਾ ਹੁੰਦਾ ਹੈ ਸ਼ਰੀਕਾਂ ਦਾ ਹੁੰਦਾ ਵੀ ਇਹਨੂੰ ਕ ਵਿਭਾਉ ਥੋੜਾ ਦੋਨਾਂ ਦਾ ਮੈਟਰ ਹੈ ਨਾ ਕੀ ਗੱਲ ਕਿਉਂ ਕੁੱਟਿਆ ਯਾਰ ਇਸੇ ਨੂੰ ਪੁੱਛ ਲੋ ਜੀ ਇਹਨੂੰ ਪੁੱਛੋ ਇਹਨੇ ਮੈਨੂੰ ਕਾਹਤੋਂ ਕੁੱਟਿਆ ਨਜਾਇਜ਼ ਕੁੱਟਿਆ ਪਰਸੋਂ ਇਹਨੇ 8 ਸਾਲ ਹੋ ਗਏ ਸਾਡੇ ਮੈਰਿਜ ਨੂੰ 8 ਸਾਲਾਂ 'ਚ ਮੈਨੂੰ ਕਦੇ ਇਹਨੇ ਜਮਨ ਇਸੇ ਹੱਥ ਫੁਲਾਇਆ ਤੇ ਜਿਹੜਾ ਇਹਨੇ ਨਜਾਇਜ਼ੀ ਕੁੱਟਿਆ ਮੈਨੂੰ ਕੋਈ ਗੱਲ ਨਹੀਂ ਬਾਤ ਨਹੀਂਗੀ 8 ਸਾਲ ਹੋ ਗਏ ਸਾਡੀ ਮੈਰਿਜ ਨੂੰ ਤੇ ਕਦੇ ਮੈਨੂੰ ਇਹਨੇ ਹੱਥ ਨਹੀਂ ਸਿਲਾਇਆ ਤੇ ਜਿਹੜਾ ਇਹਨੇ ਮੇਰੇ ਕੋਟ-ਕੋਟ ਕੇ ਤੇ ਨਿਸ਼ਾਨ ਪਾਤੇ ਜਿੰਨਾ ਚਿਰ ਤੁਸੀਂ ਇਹਨੂੰ ਨਹੀਂ ਕੁੱਟਦੇ ਉਨਾ ਟਾਈਮ ਮੈਂ ਨਹੀਂ ਜਾਣਾ ਪਹਿਲੇ ਇਹਨੂੰ ਕੁੱਟੋ ਤੇ ਫੇਰ ਸਾਰੀ ਗੱਲ ਦਾ ਹੱਲ ਨਿਕਲੂਗਾ। ਵੀਰ ਮੇਰੀ ਇੱਕ ਗੱਲ ਸੁਣਾਓ। ਵੀ ਸਾਡੇ ਕੋਲੇ ਇਹ ਰਾਈਟ ਹੈ ਕਿ ਕਿਸ ਨੂੰ ਅਸੀਂ ਬਿਨਾਂ ਵਜਾ ਕੁੱਟੀਏ? ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ ਪਿਆਜ ਜੀ ਤੁਸੀਂ ਰੋਕੋ ਇੱਕ ਮਿੰਟ ਮੈਂ ਇਹਦੀ ਗੱਲ ਸੁਣ ਰਿਹਾ। ਨਹੀਂ ਵੀਰ ਜੀ ਇਹਨਾਂ ਨੂੰ ਤੁਸੀਂ ਕਦੇ ਵਾਸਤੇ ਬੁਲਾਇਆ? ਤੁਸੀਂ ਇਹਨਾਂ ਨਾਲੋਂ? ਹਾਂਜੀ ਉਹ ਮੇਰਾ ਪੁੱਤ ਆ ਤੇ ਉਹ ਮੇਰੀ ਨੌਹ ਆ। ਤੇ ਇਹ ਬੱਚਾ? ਇਹ ਇਹਨਾਂ ਦਾ ਬੱਚਾ ਹੀ ਐ ਜੀ। ਪੋਤਰਾ ਤੁਹਾਡਾ? ਹਾਂਜੀ। ਭਾਂਜੀ ਬੱਚਿਆਂ ਨੂੰ ਠਾਣੇ ਕੀ ਕਰਾਉਣਾ ਹੁੰਦਾ? ਤੁਸੀਂ ਛੋਟੇ ਜਵਾਕ ਨੂੰ ਠਾਣੇ ਲਈ ਫਿਰਦੇ ਹੋ? ਇਹਨੇ ਮੇਰੇ ਦੀ ਮਨਾ ਨਾ ਤਾਨੇ ਇਹ ਭੱਜ ਕੇ ਆਈ ਮੈਂ ਤਾਂ ਪਈ ਸੀਗੇ ਸੜਕੋ ਤੇ ਹੱਪੱਖਾ ਦੇ ਲਈ ਜਾਂ ਨਹੀਂ ਤੇ ਵੱਡਾ ਜਦੋਂ ਇਹ ਉੱਠ ਕੇ ਭੱਜੇ ਲੈ ਕੇ ਮੋਟਰਸਾਈਕਲ ਤੇ ਮੈਂ ਤਾਂ ਬੜਾ ਨਾਲ ਟੱਲ ਪਿਉਵੇਂ ਨਾਲ ਫਿਰ ਮੈਨੂੰ ਕਿਤੇ ਕੋਈ ਛੱਡ ਕੇ ਆਉਂਦੀ ਘਰੇ ਕੋਈ ਹੈ ਨਹੀਂ ਸੀਗਾ ਇਹਨੇ ਮੈਂ ਤਾਂ ਨਾਲ ਲਈ ਕਿੱਥੇ ਚੱਲੇ ਅੱਧੀ ਰਾਤ ਨੂੰ ਚਲੋ ਕੋਈ ਨਹੀਂ ਕੋਈ ਨਹੀਂ ਸ਼ਾਂਤੀ ਰੱਖੋ ਪਾਣੀ ਪੀਣਾ ਤੁਸੀਂ ਆ ਲਓ ਮੇਰੀ ਪਾਣੀ ਮੈਂ ਪੀਣਾਗਾ ਆ ਜਾਓ ਬੈਠ ਜਾਓ ਬੈਠ ਜਾਓ ਬੈਠ ਜਾਓ ਕੋਈ ਗੱਲ ਬੈਠ ਜਾਓ ਕੋਈ ਮੈਂ ਤਾਂ ਕਹ ਤੁਹਾਡਾ ਹੋਰ ਕੇਸ ਐ ਵੀ ਮੈਂ ਤਾਂ ਬਾਹਰ ਮੁਲਾਜ਼ਮ ਨੂੰ ਝੜਕ ਦੇਣਾ ਸੀ ਵੀਰ ਪੈਣਾ ਪੁੱਛਿਆ ਤਾਂ ਭੇਜ ਦਿੰਦੇ ਹਾਂ ਇਹਨੂੰ ਬਿਠਾ ਲ ਇੰਦਰਾ ਓਕੇ ਨਹੀਂ ਬੇਣਾ ਕੋਈ ਨਹੀਂ ਘਬਰਾਉਣ ਦੀ ਲੋੜ ਨਹੀਂ ਮੰਮੀ ਡੈਡੀ ਐ ਇਹ ਅੱਛਾ ਭੈਣ ਜੀ ਤੁਹਾਨੂੰ ਪਤਾ ਇਹਨਾਂ ਦਾ ਕੀ ਰੌਣਾ ਵੀਰ ਜੀ ਮੈਂ ਤੁਹਾਨੂੰ ਕੀ ਦੱਸਾਂ ਅਸੀਂ ਸੁੱਤੇ ਪਏ ਹੁੰਦੇ ਫਰਾਟਾ ਪੱਖਾ ਲਾ ਕੇ ਨਾਲੇ ਹਾਂਜੀ ਨਹੀਂ ਜੀ ਇਹ ਤਾਂ ਪਏ ਹੁੰਦੇ ਸੀ ਲਾ ਕੇ ਅਸੀਂ ਦਾਦੀ ਪੋਤਾ ਪਏ ਹੁੰਦੇ ਫਰਾਟਾ ਪੱਖਾ ਲਾ ਕੇ ਵਿਹੜੇ 'ਚ ਹਾਂ ਤੇ ਸਾਨੂੰ ਮੈਨੂੰ ਨਹੀਂ ਪਤਾ ਕੀ ਕਰਦੇ ਆ ਕੀ ਨਹੀਂ ਰਾਤ ਨੂੰ ਹਾਂ ਜਦੋਂ 12 1 ਵਜੇ ਜਾਂਦੇ ਨੇ ਤਾਂ ਹੂ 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 ਕਿੱਕਾ ਇਹ ਹੋਰੀ ਮਾਰਨ ਲੱਗ ਜਾਂਦੇ ਆ ਹੋਰੀ ਹਾਸੇ ਜੇ ਕੱਢੀ ਜਾਂਦੇ ਰਹਿੰਦੇ ਮੈਂ ਕਹਿ ਜਿੰਦੀ ਇਹਨਾਂ ਨੂੰ ਕੀ ਹੋ ਗਾਦੀ ਰਾਤ ਨੂੰ ਹਾਂ ਭੈਣ ਜੀ ਤੁਸੀਂ ਘਰ ਰਾਤ ਨੂੰ 1 2 ਵਜੇ ਰੌਲਾ ਪਾਉਂਦੇ 12 1 ਵਜੇ ਰਾਤ ਨੂੰ ਤੇ ਕੀ ਕੀ ਕਰਦੇ ਕੀ ਰੌਲਾ ਕਾਦਾ ਪਾਉਂਦੇ ਆ ਲੜਦੇ ਆ ਵੀਰ ਜੀ ਨਾ ਤਾਂ ਮੈਨੂੰ ਇਹਨਾਂ ਲੜਦੇ ਨੇ ਪਤਾ ਲੱਗਦਾ ਪਤਾ ਨਹੀਂ ਕੀ ਕਰਦੇ ਰਹਿੰਦੇ ਆ ਬਣ ਕੇ ਬਣ ਕੇ ਬਣ ਕੇ ਬਣ ਕੇ ਬਣ ਕੇ ਕੀ ਫਤ ਰਾਤ ਨੂੰ ਕੀ ਬਣਾਉਂਦੇ ਰਹਿੰਦੇ ਇਹੋ ਜੰਦਰ ਕੀ ਹੈ ਇਹਨਾਂ ਨੇ ਨੋਟ ਛਾਪਦੇ ਇਹ ਅੰਦਰ ਮੈਨੂੰ ਤਾਂ ਗੱਲ ਦਾ ਹੀ ਨਹੀਂ ਪਤਾ ਲੱਗਦਾ ਕੀ ਬਣਾਉਂਦੇ ਰਹਿੰਦੇ ਆ ਇਹ

ਕੀ ਸੁਣਾਈ ਨਹੀਂ ਪਤਾ ਲੱਗਦਾ ਸੀ ਕਦੋਂ ਮੇਰਾ ਮੁੰਡਾ ਡਿਊਟੀ 'ਚ ਹੁੰਦਾ ਕਦੋਂ ਰੋਟੀ ਪਾਣੀ ਖਾ ਕੇ ਪਹਿ ਜਾਂਦੇ ਆ ਆ ਤਿੰਨ ਚਾਰ ਦਿਨ ਹੋ ਗਏ ਇਹਨਾਂ ਦਾ ਬਸ ਲੜ ਪੇ ਹੱਸ ਪੇ ਬਣਾਤਾ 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 ਖਬਰਾਂ ਕੀ ਬਣਾਈ ਜਾਂਦੇ ਨੇ ਅੰਦਰ ਨਹੀਂ ਤੁਸੀਂ ਆਖਿਆ ਵੀ ਇਹ ਰਾਤ ਨੂੰ 1-2 ਵਜੇ 12 1 ਵਜੇ ਬਣ ਗਿਆ ਬਣ ਗਿਆ ਬਣ ਗਿਆ ਕੀ ਪਤਾ ਨਹੀਂ ਹੋ ਹੋ ਹਾ ਹਾ ਕਰਦੇ ਆ ਵੀ ਇਹ ਉਦੋਂ ਦਾ ਮੈਂ ਪੁੱਛ ਰਿਹਾ ਵੀ 7-8 ਸਾਲਾਂ ਤੋਂ ਸ਼ੁਰੂ ਹੋਇਆ ਇਹਨਾਂ ਦਾ ਕੰਮ ਕਿ ਹੁਣ ਕਰਦੇ ਆ ਕੀ ਚੱਕਰ ਆ ਇਹ ਨਹੀਂ ਵੀਰ ਜੀ 7-8 ਸਾਲ ਦੇ ਤਾਂ ਵਧੀਆ ਰਹਿੰਦੇ ਸੀ ਇਹ ਤਾਂ ਹੁਣੇ ਹੀ ਬਣਿਆ 2-4 ਦਿਨਾਂ ਦਾ ਬਣ ਗਿਆ ਬਣ ਗਿਆ ਬਣ ਗਿਆ ਨਾ ਤਾਂ ਮੈਨੂੰ ਨੇ ਬਣਾਏ ਦਾ ਪਤਾ ਲੱਗਦਾ ਸਵੇਰ ਨੂੰ ਉੱਠ ਕੇ ਵੇਖਦੀ ਤਾਂ ਕੁਝ ਬਣਿਆ ਵੀ ਨਹੀਂ ਜੀ ਤਾਂ ਮੈਨੂੰ ਤਾਂ ਤੇ ਨਾ ਹੀ ਮੈਨੂੰ ਇਹਨਾਂ ਦੀ ਗੱਲ ਦਾ ਪਤਾ ਲੱਗਦਾ ਵੀ ਕੀ ਬਣਾਉਂਦੇ ਹੈ ਰਾਤੇ ਰਾਤ ਤੇ ਕੀ ਤੜਕੇ ਨੂੰ ਮਕਾ ਦਿੰਦੇ ਹੈ ਨਹੀਂ ਮੁੰਡਾ ਤੁਹਾਡਾ ਕੋਈ ਜੌਬ ਕਰਦਾ ਹੈ ਇਹ ਵੀਰ ਜੀ ਪ੍ਰਾਈਵੇਟ ਜੌਬ ਕਰਦਾ ਜਿਹਦੇ ਵਿੱਚ ਇਹਦੇ ਆਪ ਦੇ ਪਾਪ ਦਾ ਖਰਚਾ ਵੀ ਕਰਦਾ ਕਈ ਵਕਤ ਢਿੱਲੇ ਵੀ ਸੇ ਰਹਿੰਦੇ ਆ ਤੇ ਸਾਰੇ ਬੱਚਿਆਂ ਨੂੰ ਵੀ ਪਾਲਦਾ ਜੀ ਇਹਨਾਂ ਦੀ ਇੱਕ ਦਿਨ ਮੈਂ ਲੜਾਈ ਸੁਣੀ ਸੀਗੀ ਵੀ ਸਾਨੂੰ ਏਸੀ ਲਵਾ ਦੇ ਇਹ ਤੁਹਾਡੇ ਨੂੰ ਕਹਿੰਦੀ ਹਾਂਜੀ ਅੱਛਾ ਮੈਂ ਇਹਨੂੰ ਕਿਹਾ ਵੀ ਪੁੱਤ ਆਪਾਂ ਨਾ ਏਸੀ ਬਿਨਾ ਸਰਦਾ ਹਜੇ ਤੇ ਆਪਣੀ ਕਬੀਲਦਾਰੀ ਵਿੱਚ ਕਿੱਡੀ ਐ ਤੇ ਕਿੰਨੇ ਕ ਪੈਸੇ ਕਮਾਉਂਦਾ ਅੱਜ ਕੱਲ 20-25 ਹਜ਼ਾਰ ਤਾਂ ਆਉਂਦਾ ਵੀ ਕੀ ਹੈ ਕੁਝ ਨੀ ਆਪਸਾਂ ਨਹੀਂ ਬੱਚੇ ਦੀ ਪੜ੍ਹਾਈ ਵੀ ਹੋਊਗੀ ਹਾਂਜੀ ਬੱਚਿਆਂ ਦੀਆਂ ਪੜਾਈਆਂ ਬਾਪ ਇਹ ਤਾਂ ਬਿਮਾਰੀ ਦਾ ਉਹਦਾ ਖਰਚਾ ਉਧਰੋਂ ਮੈਂ ਰਾ ਖਰਚਾ ਕਿ ਮੇਰੇ ਗੋਡੇ ਦੁਖਦੇ ਆ ਉਧਰੋਂ ਹੁਣ ਇਹ ਨੂਨ ਤੇਲ ਦਾ ਹੀ ਨੀ ਖਰਚੇ ਤਾਂ ਪੂਰੇ ਹੁੰਦੇ ਤੁਹਾਨੂੰ ਪਤਾ ਅੱਜ ਕੱਲ ਕਿੱਥੇ ਮੰਗਾਈਆਂ ਜਾਵੜੀਆਂ ਤਨਖਾਹ ਤਾਂ ਕੋਈ ਕੰਨੀਆਂ ਤੇਰੀ ਯਾਰ 20000 ਆਈ 20000 ਹਾਂਜੀ ਹਾਂਜੀ ਠੀਕ ਹੈ ਏਸੀ ਹੁਣ ਲਵਾ ਕੇ ਦਿੱਤਾ ਹਾਂਜੀ ਪੂਰੀ ਜਿਦਾਈ ਕਰਕੇ ਏਸੀ ਲਵਾ ਕੇ ਮੈਂ ਇਹਨੂੰ ਕਹਿ ਚੁੱਕੀ ਫੀਸਾ ਉਹ ਸਭ ਭਰਨ ਵਾਲੀਆਂ ਹੂੰ ਸਭ ਜਿਦਾਈ ਨਾਲ ਏਸੀ ਲਵਾਇਆ ਜੀ ਤੁਹਾਨੂੰ ਪਤਾ ਜੀ 20000 ਨਾ ਕਿੱਥੋਂ ਸਰਦਾ ਨਹੀਂ ਕੁਛ ਨਹੀਂ ਬਣਦਾ 20000 ਨਾ ਕੱਲਾ ਹੀ ਆ ਕਮਾਉਣ ਵਾਲਾ ਕੱਲਾ ਹੀ ਆ ਜੀ ਫਾਦਰ ਸਭ ਬਿਮਾਰ ਰਹਿੰਦੇ ਆ ਅੱਛਾ ਤੇ ਇਹ ਹਾਊਸ ਵਾਈਫ ਹੀ ਆ ਹਾਂਜੀ ਹਾਂਜੀ ਕਰੀ ਬੀਠੀ ਠੀਕ ਹੈ ਚਲੋ ਕੋਈ ਨਹੀਂ ਸਮੇਂ ਦੀ ਲੋੜ ਦੀ ਆ ਵੈਸੇ ਤਾਂ ਇਹ ਆ ਵਾਤਾਵਰਨ ਬਹੁਤ ਖਰਾਬ ਹੋ ਗਿਆ ਹਣਾ ਦਰੱਖਤ ਕੱਟੇ ਜਾਂਦੇ ਆ ਏਸੀ ਘਰ ਘਰ ਹੋ ਗਏ ਹਣਾ ਹਰੇਕ ਘਰ ਨੇ ਲੋੜ ਬਣਾਈ ਆ ਆਪਦੀ ਬਜ਼ੁਰਗ ਵੀ ਸਾਰਦੇ ਚਲੋ ਛੱਡੋ ਉਹ ਮੇਰਾ ਮੈਟਰ ਨਹੀਂ ਹੈ ਬੀਬਾ ਹੁਣ ਰੌਲਾ ਦਸੋ ਕੀ ਹੈ ਯਾਰ ਕੁੱਟਿਆ ਕਦੇ ਵਾਸਤੇ ਤੂੰ ਆ ਨਿਸ਼ਾਨ ਦੇ ਕਾਹਦਾ ਪਾਇਆ ਕੁੱਟੇ ਇਹਸੇ ਨੂੰ ਪੁੱਛ ਲੋ ਜੀ ਜਿਹੜੀ ਇਹ ਇਹਨੂੰ ਪੁੱਛੋ ਜੀ ਇਹਨੇ ਮੈਨੂੰ ਕੁੱਟਿਆ ਅੱਧੀ ਰਾਤ ਨਹੀਂ ਬੀਬਾ ਹੁਣ ਤੈਨੂੰ ਕੁੱਟਿਆ ਤੂੰ ਦੱਸ ਦੇ ਨਾ ਪਹਿਲਾਂ ਇਹਨੂੰ ਕੁੱਟੋ ਤੇ ਮੈਂ ਫੇਰ ਦੱਸੂੰਗੀ ਇਹ ਕਿਹੜੀ ਜਾਇਦਾ ਹੁਣ ਤੂੰ ਮੇਰੀ ਗੱਲ ਸੁਣ ਉਹਦੀ ਮਾਂ ਕੋਲੇ ਬੈਠੀ ਆ ਆ ਤੇਰਾ ਮੁੰਡਾ ਕੋਲੇ ਬੈਠਾ ਉਹ ਤੇਰੀ ਵੀ ਮਾਂ ਆ ਉਹ ਅੱਜਕੱਲ ਨੋਹਾਂ ਸੱਸਾਂ ਵਾਲਾ ਕੰਮ ਨਹੀਂਗਾ ਸਸਾਂ ਦੇ ਵਾਝਾ ਵਾਲਾ ਕੰਮ ਨਹੀਂ ਅੱਜ ਕੱਲ ਤਾਂ ਇਹ ਕਹਿੰਦੇ ਵੀ ਧੀ ਦੇ ਕੇ ਪੁੱਤ ਬਣਾਏ ਤੇ ਪੁੱਤ ਦੇ ਕੇ ਧੀ ਬਣਾਈ ਅੱਜ ਕੱਲ ਤਾਂ ਇਹ ਰਿਸ਼ਤੇ ਆ ਨਾ ਆ ਬੱਚਾ ਕੋਲੇ ਬੈਠਾ ਤੇ ਕੀ ਅਸਰ ਪੋਗਾ ਤੁਸੀਂ 7-8 ਸਾਲਾਂ ਦੇ ਵਧੀਆ ਆਪਣੇ ਮੂੰਹੋਂ ਕਹਿੰਨੀ ਚੱਲੀ ਜਾਂਦੇ ਹੋ ਆ 5-7 ਦਿਨਾਂ ਦੇ ਵਿੱਚ ਤੁਹਾਡੀ ਲੜਾਈ ਪਤਾ ਨਹੀਂ ਕਿਹੜੀ ਗੱਲਾਂ ਆਖਿਆ ਥੋੜੀ ਮਾਤਾ ਨੇ ਵੀ ਇਹੀ ਗੱਲ ਕਹਿਤੀ ਵੀ ਆ 5-4 ਦਿਨਾਂ ਦਾ ਸਿਸਟਮ ਹੀ ਸ਼ੁਰੂ ਹੋਇਆ ਵੀ ਬਣ ਗਿਆ ਬਣ ਗਿਆ ਬਣ ਗਿਆ ਢਹਿ ਗਿਆ ਢਹਿ ਗਿਆ ਢਹਿ ਗਿਆ ਵੀ ਕੀ ਰੌਲਾ ਕੀ ਆ ਵੀਰ ਦੱਸ ਤਾਂ ਦੇ ਮੈਨੂੰ ਕਿ ਮੇਰੇ ਅੱਖੇ ਨਹੀਂ ਲੱਗਦਾਗਾ ਬਸ ਜਿਵੇਂ ਮੈਂ ਕਹਿੰਨੀ ਮੇਰੇ ਅੱਖੇ ਨਹੀਂ ਲੱਗਦਾ ਚਾਰਾ ਪੰਜਾ ਦਿ ਕੀ ਪਤਾ ਨੂੰ ਕਹਦੇ ਖਿਆਈਏ ਜਿਹੜਾ ਮੈਨੂੰ ਕੁੱਟਦਾ ਇਹ ਚਾਰ ਪੰਜ ਦਿਨ ਹੋ ਗਏ ਮੇਰੇ ਆਖੇ ਨਹੀਂ ਲੱਗਦੇ ਜਿਵੇਂ ਮੈਂ ਕਹਿੰਨੀ ਮੇਰੇ ਆਖੇ ਲੱਗਣੋਂ ਹਟ ਗਿਆ ਇਹ ਬੰਦਾ ਬਸ ਨਹੀਂ ਵਿਆਹ ਕੋ 7-8 ਸਾਲਾਂ ਦਾ ਜਿਹੜਾ ਟਾਈਮ ਹੋ ਗਿਆ ਉਹਦਾ ਆਖੇ ਲੱਗਦਾ ਸੀ ਪਹਿਲਾਂ ਵਿਧਕਾ ਆਖੇ ਲੱਗਦਾ ਸੀ ਹੁਣ ਚਾਰ ਪੰਜ ਦਿਨਾਂ ਚ ਇੰਨੇ ਸਮੇਂ ਚ ਇਹ ਤਾਂ ਨਵੇਂ-ਨਵੇਂ ਕੰਮ ਚ ਹੁੰਦਾ ਵੀ ਬਈ ਜਦੋਂ ਵਿਆਹ ਹੋ ਗਿਆ ਪਹਿਲੇ ਮਹੀਨੇ ਦੋ ਮਹੀਨਿਆਂ ਚ ਪੰਜ ਸੱਤ 10 ਦਿਨਾਂ ਦੇ ਵਿੱਚ ਇਹ ਸਰਕਲ ਹੁੰਦੇ ਆ ਵੀ ਜਾਂ ਜਿਹੜੀ ਕੁੜੀ ਐ ਉਹ ਘਰ ਵਾਲੇ ਨੂੰ ਨਹੀਂ ਸਮਝਦੀ ਜਾਂ ਮੁੰਡਾ ਘਰ ਵਾਲੀ ਨੂੰ ਨਹੀਂ ਸਮਝਦਾ 7-8 ਸਾਲਾਂ ਬਾਅਦ ਬੱਚਾ ਥੋੜਾ ਬਰਾਬਰ ਦਾ ਹੋਇ ਜਨਾਬ ਮੈਂ ਕਿਤੇ ਹੱਥ ਨਹੀਂ ਚੱਕਿਆ ਮੈਂ ਇੰਨਾ ਪਸਤੌਣਾ ਨਾ ਜੀ ਅਕਸਰ ਮੈਂ ਪੜਿਆ ਲਿਖਿਆ ਜੀ ਮੈਂ ਬਹੁਤ ਪਸਤੌਣਾ ਹੱਥ ਚੱਕ ਕੇ ਇਹ ਅਧਿਕਰਤੂ ਤੂੰ ਤੇ ਮਾਰੀ ਖਾਦੀ ਚੱਲ ਫਿਰ ਤੂੰ ਦੱਸ ਦੇ ਯਾਰ ਮੈਂ ਹੋਰ ਵੀ ਮੁੜ ਕੇ ਕੰਮ ਐ ਸਾਨੂੰ ਇਕੱਲਾ ਥੋਡੇ ਵਾਲਾ ਕੰਮ ਤਾਂ ਹੈ ਨਹੀਂ ਹੈਨਾ ਯਾਰ ਲਜਾਉ ਨਾ ਹਣਾ ਦੇਖੋ ਮੈਂ ਹੋਰ ਵੀ ਕੰਮ ਕਰਨੇ ਆ ਬਾਹਰ ਹੋਰ ਵੀ ਆਗੇ ਤੁਹਾਡੇ ਅਰਗੇ ਬੈਠਣਗੇ ਫੈਮਿਲੀਆ ਪਰਿਵਾਰ ਬੈਠਣਗੇ ਹੋਰ ਨਾਲੇ ਝਗੜੇ ਮੈਂ ਸਾਰੇ ਸੁਣਨੇ ਆ ਹਣਾ ਮੈਨੂੰ ਲਜਾਉ ਨਾ ਦੋਨੇ ਜਣੇ ਮੈਨੂੰ ਇੱਕ ਜਣਾ ਦੱਸ ਦੋ ਵੀ ਤੁਹਾਡਾ ਰੌਲਾ ਕੀ ਐ ਰਾਤ ਵਾਲਾ ਚੱਕਰ ਕੀ ਐ ਤੁਹਾਡਾ ਜਿਹੜਾ ਤੁਹਾਡੀ ਮਾਤਾ ਆਖੀ ਜਾਂਦੀ ਬਣ ਗਿਆ ਬਣ ਗਿਆ ਬਣ ਗਿਆ ਢਹਿ ਗਿਆ ਢਹਿ ਗਿਆ ਮੈਂ ਤਾਂ ਹੈਰਾਨ ਆ ਤੁਹਾਡੀ ਜਨਾਬ ਤੁਸੀਂ ਵੀਡੀਓ ਜੀ ਦੇਖੀ ਹੋਣੀ ਆ ਜੀ ਸੋਸ਼ਲ ਮੀਡੀਆ ਤੇ ਉਹ ਜਿਹੜੇ ਗਲਾਸ ਵਾਲੇ ਹਲਦੀ ਜਿਹੜਾ ਚੱਲਦਾ ਜੀ ਚੱਕਰ ਗਲਾਸ ਵਾਲਾ ਹਲਦੀ ਇਹਨੇ ਮੈਂ ਤਾਂ ਯਾਰ ਸੋਸ਼ਲ ਮੀਡੀਆ ਸਾਡੇ ਕੋਲ ਕਿੱਥੇ ਟਾਈਮ ਸਾਡੇ ਕੋਲ ਤਾਂ ਪਰ ਅੱਛਾ ਆਪ ਦੀ ਜੀ ਵਾਲਾ ਜਿਹੜਾ ਗਲਾਸ ਵਾਲਾ ਚੱਲਦਾ ਜੀ ਅੱਛਾ ਹਾਂਜੀ ਹਾਂਜੀ ਪੁਲਿਸ ਕੋਲੇ ਦਾ ਮਰਨ ਦਾ ਟਾਈਮ ਨਹੀਂ ਇਹ ਆ ਸਹੀ ਆ ਆ ਸਹੀ ਆ ਗੱਲ ਸਾਡੇ ਥਾਣੇਦਾਰ ਦੀ ਵੀ ਪੁਲਿਸ ਤਾਂ ਜੇ ਕਿਤੇ ਧਰਮਰਾਜ ਦਾ ਸਨੇਹਾ ਅਜੇ ਨਾ ਵੀ ਲੈ ਵੀ ਤੇਰਾ ਟਾਈਮ ਆ ਗਿਆ ਤੇ ਪੁਲਿਸ ਤਾਂ ਇਹ ਕਹੂਗੀ ਵੀ ਨਹੀਂ ਜੀ ਹਜੇ ਮੇਰੀ ਡਿਊਟੀ ਪਈ ਆ ਕਰਨ ਲਈ ਮੈਂ ਤਾਂ ਫਲਾਨੇ ਪਾਸੇ ਨਾਕਾ ਲਾਉਣਾ ਫਲਾਨੇ ਪਾਸੇ ਲਾਸ਼ ਆ ਗਈ ਸੂਏ ਜੋ ਕੱਢਣੀ ਹੈ ਪੁਲਿਸ ਕੋਲੇ ਤਾਂ ਆਪ ਦੀ ਫੈਮਿਲੀ ਵਾਸਤੇ ਟਾਈਮ ਨਹੀਂ ਹੈਗਾ ਠੀਕ ਹੈ ਸੋਸ਼ਲ ਮੀਡੀਆ ਦਾ ਤੁਸੀਂ ਛੱਡੀ ਦਿਓ ਵੀ ਸੀ ਕਿਤੇ ਦੇਖਣ ਦਾ ਟਾਈਮ ਹੋਵੇ ਸਾਡੇ ਕੋਲ ਕੀ ਚੱਲਦਾ ਇਹੋ ਜਿਹਾ ਕਿ ਜਨਾਬ ਰਾਤ ਨੂੰ ਤੁਹਾਡਾ ਰੌਲਾ ਪੈਂਦਾ ਹੈਗਾ ਇਹ ਚੱਲੀ ਜਾਂਦੀ ਹੈ ਕਿ ਤੁਸੀਂ ਇਹਨੇ ਚੱਲੀ ਜਾਂਦਾ ਸੋਸ਼ਲ ਵੀਡੀਓ ਨਾ ਸੋਸ਼ਲ ਮੀਡੀਆ ਤੇ ਨਹੀਂ ਚੱਲੀ ਜਾਂਦਾ ਜੀ ਸੋਸ਼ਲ ਵੀਡੀਓ ਤੇ ਚੱਲੀ ਤਾਂ ਜਾਂਦਾ ਜੀ ਜਨਾਬ ਯਾਰ ਮੈਂ ਤੁਹਾਨੂੰ ਦੱਸਦਾ ਵੀ ਮੇਰੀ ਨਹੀਂ ਸਮਝ ਸਾਡੇ ਕੋਲ ਨਹੀਂ ਟਾਈਮ ਸੋਸ਼ਲ ਮੀਡੀਆ ਵੇਖਣ ਦਾ ਸਾਡੇ ਕੋਲ ਤਾਂ ਡਿਊਟੀ ਤੋਂ ਵੇਲ ਨਹੀਂ ਗਈ ਜਨਾਬ ਜੇ ਤੁਹਾਡਾ ਹੁਕਮ ਹੋਵੇ ਤਾਂ ਮੈਂ ਤੁਹਾਨੂੰ ਦਿਖਾਦਾ ਜੀ ਕਿ ਉਹ ਜਿਹੜੀ ਹੈਗੀ ਵੀਡੀਓ ਜਿਹਦੇ ਸੋਸ਼ਲ ਮੀਡੀਆ ਤੇ ਜ਼ਿਆਦਾ ਬਾਲੀ ਚੱਲੀ ਜਾਂਦਾ ਜੀ ਬਾਲਾ ਚੱਲੀ ਜਾਂਦਾ ਹਾਂਜੀ ਹਾਂਜੀ ਮੁਖਾ ਦੇ ਭਰਾਵਾ ਇਹ ਹੋ ਗਿਆ ਕੀ ਅਸੀਂ ਅਸੀਂ ਵੀ ਦੇਖ ਲਈਏ ਅਸੀਂ ਵੀ ਵੇਖ ਲਈ ਕੀ ਆ ਜਣਾ ਬਾਹਰ ਚੱਲੀ ਜਾਂਦਾ ਸਾਨੂੰ ਤਾਂ ਸੋਸ਼ਲ ਮੀਡੀਆ ਦਾ ਪਤਾ ਹੀ ਨਹੀਂ ਲੱਗਦਾ ਵੀ ਕੀ ਹੋਈ ਜਾਂਦਾ ਗਲਾਸ ਚ ਹਲਦੀ ਹਾਂਜੀ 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 ਅਰਵਿੰਦਰ ਬੇਖੀ ਜੀ ਜੀ ਲੈਂਡ ਜੀ ਝਗਾਉਂਦੇ ਆ ਜੀ ਬਸ ਬੰਤੋ ਜਾਂਦਾ ਇੱਕ ਟੂਣਾ ਜਾ ਕਰਦੇ ਆ ਇਸੇ ਟੂੜੇ ਨੇ ਤੇ ਇਹਦੇ ਕੁੱਟ ਪਵਾਈ ਹੈ ਜੀ ਆਲਾ ਕੱਟ ਲੈਣ ਨੂੰ ਕੀ ਹੈ ਇਹ ਮੈਨੂੰ ਸਮਝ ਨਹੀਂ ਆਈ ਇਹਦੀ ਜਨਾਬ ਹਾਂ ਇਹ ਹਲਦੀ ਵਾਲਾ ਪੰਗਾ ਇਸੇ ਨੇ ਪਾਇਆ ਜੀ ਵੀ ਬਾਕੀ ਕੀ ਹੈ ਸਿਸਟਮ ਕੀ ਹੈ ਹਲਦੀ ਵਾਲਾ ਨਹੀਂ ਕੀ ਪੰਗਾ ਮਤਲਬ ਕੀ ਪੈ ਗਿਆ ਹਲਦੀ ਤੋਂ ਪੰਗਾ ਸੁਣ ਲਓ ਜਨਾਬ ਹਾਂ ਅੱਗੇ ਜਦੋਂ ਮੈਂ ਆਉਂਦਾ ਜਾਂਦਾ ਸੀ ਡਿਊਟੀ ਤੋਂ ਆਉਂਦਾ ਸੀਗੇ ਜੀ ਹਾਂ ਰੋਟੀ ਬਣਾਉਂਦੀ ਜੀ ਨਾਲ ਧੋਕੇ ਵਧੀਏ ਅਰੈਸਟ ਮੈਂ ਕਰਦਾ ਜੀ ਠੀਕ ਹੈ ਜੀ ਲੱਤਾਂ ਬਾਹਾਂ ਵੀ ਨੱਪਦੀ ਸੀਗੀ ਜੀ ਅੱਛਾ ਤਾਂ 4-5 ਦਿਨ ਹੋ ਗਏ ਜੀ ਇਹਨੂੰ ਪਤਾ ਨਹੀਂ ਕੀ ਹੋਇਆ ਮੈਨੂੰ ਉਹ ਦੂਰ ਪਹਿਲਾਂ ਹੀ ਫੋਨ ਕਰਦੇ ਕਿ ਹਲਦੀ ਲਿਆ ਮੈਂ ਕਿਹਾ ਰਾਸ਼ਨ ਤਾਂ ਲਿਆ ਕੇ ਸਿੱਟਿਆ ਹਾਂ ਕਿ ਹਲਦੀ ਲਿਆ ਹਲਦੀ ਲਿਆ ਜੀ ਇੰਨੀ ਕਿੰਨੀ ਜਨਾਬ 150 ਦੀ ਡੇਲੀ ਹਲਦੀ ਇਹ ਬਰਬਾਦ ਕਰਦੀ ਹੈ 150 ਦੀ ਡੇਲੀ ਡੇਲੀ 150 ਦੀ ਜੀ ਐਸ ਕੰਮ ਚ ਹੋਰ ਜੀ ਜਨਾਬ ਨਹੀਂ ਇੰਨੀ ਹਲਦੀ ਉਹਦਾ ਇੱਕ ਚਮਚਾ ਪਾਇਆ ਯਾਰ ਜਨਾਬ ਹੁਣ ਜਿਵੇਂ ਮੇਰੀ ਮਾਂ ਕਹਿੰਦੀ ਸੀਗੀ ਫੇਰ ਰਾਤ ਨੂੰ ਰੌਲਾ ਪਉਂਦੇ ਆ ਇਹ ਕੀ ਕਰਦੀ ਰਾਤ ਨੂੰ ਗਲਾਸ ਜਿਆ ਲੈ ਲੈਂਦੀ ਹੈ ਜੀ ਹਾਂ ਹਾਂਦੀ ਜੀ ਸਿੱਟੀ ਦੇ ਚਾਨਣ ਜਗਾ ਫਿਰ ਮੈਨੂੰ ਕਿਤੇ ਢੋਲ ਆ ਢੂਲਾ ਸਾਡਾ ਵਾਸ਼ਿੰਗ ਮਸ਼ੀਨ ਆਇਆ ਹੋਇਆ ਪਿਆ ਜੀ ਜਿਵੇਂ ਬਾਥਰੂਮ ਉਹ ਠੂਲੇ ਇਹ ਨਹੀਂ ਹੁੰ ਲੱਗੇ ਪਏ ਹੁੰਦੇ ਜੀ ਅੱਡਿਆਂ ਜਾਂ ਚੀਜੀ ਅੱਛਾ ਸਰਕਾਰੀ ਜਿਹੜੇ ਬਾਸੋਂ ਬਣੇ ਬਾਸੋਂ ਹੁੰਦੇ ਹਾਂ ਓਵੇਂ ਹੋਇਆ ਪਿਆ ਓਵੇਂ ਮਤਲਬ ਮੈਂ ਸਮਝਿਆ ਨਹੀਂ ਪੀਲਾ ਪੀਲਾ ਹੋਇਆ ਪਿਆ ਜੀ ਓਵੇਂ ਜੀ ਅੱਛਾ ਬਾਸੋਂ ਬੁਰਾ ਹੋਰ ਜੀ ਜਨਾਬ ਇੰਨੇ ਨਾ ਇਸ ਗੁੱਸੇ ਦੇ ਮਾਰੇ ਨੇ ਮੈਨੂੰ ਕੁੱਟ ਨਹੀਂ ਪਈ ਜੀ ਦਿਮਾਗੱਕ ਗਿਆ ਜੀ ਦੀ ਹਲਦੀ ਤੇ ਤਾਂ ਇਹਨੇ ਤੇ ਕੁੱਟਦੀ ਤੇ ਹੋਰ ਜਨਾਬ ਫਿਰ ਕੀ ਕਰਾਂ ਜੀ ਵੀਪਾ ਮੇਰੇ ਵੱਲ ਦੇਖਾ ਤਾ ਹੁਣ ਤੂੰ ਪਾ ਕੇ ਸਿਆਪਾ ਜਾਂ ਨੂਦੀ ਨੂੰ ਤੇ ਸਾਡੀ ਨੂੰ ਤੇ ਆਪ ਨੂੰ ਬੈਗੀ ਨੀਵੀ ਪਾ ਕੇ ਹੁਣ ਮੈਨੂੰ ਆਂਦਾ ਸਿੱਡਾ ਕਿਡਾ ਕ ਮਸਲਾ ਹਲਦੀ ਵਾਲਾ ਕੀ ਤੁਸੀਂ ਮੰਨ ਲਓ ਆ ਜਿਹੜੀ ਚੀਜ਼ ਮੈਂ ਵੇਖੀ ਮੈਨੂੰ ਤਾਂ ਕਿੱਡੀ ਖਾਸ ਗੱਲ ਇਹ ਚ ਲੱਗੀ ਨਹੀਂਗੀ ਇਹ ਖਾਸ ਗੱਲ ਨਹੀਂ ਜੀ ਸਰ ਇਹ ਗੱਲ ਬਹੁਤ ਵੱਡੀ ਸੀ ਇਹਨੂੰ ਐ ਪੁੱਛੋ ਵੀ ਸਾਡੇ ਵਿਆਹ ਨੂੰ 8 ਸਾਲ ਹੋਏ ਆ ਕਦੇ ਮੈਨੂੰ ਇਹ ਘਮਾਉਣ ਲੈ ਕੇ ਗਿਆ ਕਦੇ ਸ਼ਿਮਲੇ ਲੈ ਕੇ ਗਿਆ ਕਦੇ ਪਹਾੜਾਂ ਚ ਲੈ ਕੇ ਗਿਆ ਇਹ ਮੈਨੂੰ ਇਹ ਨਹੀਂ ਹੁਣ ਹਲਦੀ ਦਾ ਸ਼ਿਮਲੇ ਕੁਲੂ ਮਨਾਲੀ ਨਾ ਜਾ ਪਹਾੜਾਂ ਦਾ ਕੀ ਇਤਾਲ ਤਾਲ ਮੇਲਾ ਦੇ ਨਹੀਂ ਤੇ ਤੇਰੇ ਕੰਮ ਕਿ ਢੱਕ ਸੀ ਮੇਰੇ ਅੱਖੇ ਲੱਗ ਜਾਂਦਾ ਜਿਹੜਾ ਮੈਨੂੰ ਇਹ ਕੁੱਟ ਮਾਰਨੇ ਬਹਿ ਗਿਆ ਸੀਗਾ ਬੰਦਿਆਂ ਦੀਆਂ ਸੌ ਮਜਬੂਰੀਆਂ ਹੁੰਦੀਆਂ ਵੀ ਬਾਬਾ ਠੀਕ ਹੈ ਉਹਦੀ ਪ੍ਰੋਬਲਮ ਹੈ ਠੀਕ ਹੈ ਉਹ ਕਹਿੰਦਾ 20000 ਮੇਰੀ ਤਨਖਾਹ ਹੈ ਨਹੀਂ ਤੈਨੂੰ ਕੁਲੂ ਮਨਾਲੀ ਲਿਜਾ ਸਕਦਾ ਨਹੀਂ ਪਹਾੜਾਂ 'ਚ ਸ਼ਿਮਲੇ ਲਿਜਾ ਸਕਦਾ ਤੈਨੂੰ ਹਨਾ ਤੇ ਉਹ ਵੀ ਬੰਦੇ ਸੀਗੇ ਜਿਹੜੇ ਉਹ ਗੱਲ ਜਿਨ੍ਹਾਂ ਦਾ ਤਾਜਮਹਾਲ ਖੜੇ ਕਰਦੇ ਸੀ ਤੇ ਇਹਨੇ ਦੋ ਕਮਰੇ ਪਾ ਕੇ ਮੈਨੂੰ ਤਾਂ ਕਹਿੰਦਾ ਤੈਨੂੰ ਮੈਂ ਕੋਠੀ ਪਾਤੀ ਗੱਲ ਪ੍ਰਵਿੰਦਰ ਵੱਲੀ ਕਰਦੇ ਸਾਰਾ ਤਾਜਮਹਲ ਦੇ ਬੜੇ ਸਿਆਪੇ ਇੱਕ ਤਾਂ ਮੈਨੂੰ ਤਾਂ ਆਸਾਂ ਤੁਹਾਡੇ ਗੱਲ ਤੋਂ ਬੀਬਾ ਹੁਣ ਐਂ ਦੱਸ ਵੀ ਆਮ ਕਬੀਲਦਾਰ ਉਹਨਾਂ ਦੇ ਤਾਂ ਸ਼ੌਂਕ ਸੀ ਉਹ ਤਾਂ ਚੋਤਲੇ ਕਰਦੇ ਸੀ ਰਾਜੇ ਮਹਾਰਾਜੇ ਸੀ ਠੀਕ ਹੈ ਉਹ ਕੋ ਆਪਣੇ ਕੋ ਆਮ ਘਰਾਂ 'ਚ ਥੋੜੇ ਵਾਏ ਉਹ ਤਾਂ ਅਗਲੀ ਕਹਿੰਦੀ ਵੀ ਮੈਂ ਹੁਣ ਮੈਂ ਤੈਨੂੰ ਕੀ ਦੱਸਾਂ ਉਹ ਤਾਂ ਜਲ ਛੱਡ ਕਿਹੜੀ ਸਟੋਰੀ ਚੱਪ ਪੜਣਾ ਤੂੰ ਮੈਨੂੰ ਐਂ ਦੱਸ ਵੀ ਤੁਸੀਂ ਆ ਇੱਕ ਚਮਚਾ ਪਾ ਕੇ ਵੇਖ ਲੈਂਦੇ ਫਿਰ ਵੀ ਸਰ ਗਿਆ ਸੀਗਾ ਉਹ ਕਹਿੰਦਾ ਅੱਧਾ ਕਿਲੋ ਹਲਦੀ ਨਾ ਤਲਵਾ ਦਿੰਨੀ ਆ ਤੂੰ ਇਹ ਮੇਰੇ ਅੱਖੇ ਨਹੀਂ ਲੱਗਦੇ ਜਿਵੇਂ ਮੈਂ ਕਹਦੇ ਇਹ ਤਾਂ ਛੇਤੀ ਕਹਿ ਦੂ ਮੈਂ ਸੌਣਾ ਮੈਨੂੰ ਨਹੀਂ ਦੰਦੀ ਮੈਂ ਸੌਣਾ ਮੈਨੂੰ ਨਹੀਂ ਦੰਦੀ ਨਹੀਂ ਬੀਬਾ ਮੈਨੂੰ ਐਂ ਦੱਸੋ ਤੂੰ ਕਿੰਨੇ ਵਜੇ ਆ ਜਣਾ ਡਿਊਟੀ ਤੋਂ ਯਾਰ ਜਨਾਬ ਮੈਂ ਆਉਣਾ ਸ਼ਾਮ ਨੂੰ ਜੀ ਕਿੰਨੇ ਵਜੇ ਮੈਂ 8:00 ਵਜੇ ਆ ਜੰਨਾ ਜੀ ਅੱਛਾ ਜਦੋਂ 8:00 ਵਜੇ ਆ ਜੰਨਾ ਜੀ ਬਾਸੇ ਦ ਇਸੇ ਕਮ ਜੀ ਇਸੇ ਕਮ ਜਨਾਬ ਫਿਰ ਮੈਂ ਸਵੇਰੇ ਉੱਠ ਕੇ ਜਾਣਾ ਵੀ ਤੇ 5 ਵਜੇ ਉੜਦਾ ਹੀ ਨਾ ਆਪੋਂ ਕਮ ਡਿਊਟ ਸ਼ੇਅਰ ਕਰਨ ਜਾਣਾ ਫਿਰ ਮੈਂ ਡਿਊਟੀ ਤੇ ਜਾਣਾ ਹੁੰਦਾ ਜੀ ਹਾਂ ਹਾਂ ਜੀ ਐਂ ਤੂੰ ਕੀ ਕਰਦੀ ਨਹੀਂ ਚਲੋ ਠੀਕ ਹੈ ਹੋ ਗਿਆ ਠੀਕ ਹੈ ਹਲਦੀ ਵਾਲਾ ਕੰਮ ਥੋੜਾ ਚੱਲੀ ਜਾਂਦਾ ਮੈਂ ਤਾਂ ਮੈਨੂੰ ਤਾਂ ਹਾਸਾ ਆਈ ਜਾਂ ਥੋੜੀ ਗੱਲ ਤੋਂ ਯਾਰ ਵੀ ਕੁੱਟ ਮਾਰ ਤੱਕ ਗੱਲ ਕਿਉਂ ਬੰਦ ਤੋੜੀ ਜਨਾਬ ਗੱਲ ਕੁੱਟ ਹਲਦੀ ਪਿੱਛੇ ਘਟ ਗਈ ਹਾਂ ਐਟ এ ਟਾਈਮ ਇਹਨੂੰ ਮੈਂ 20000 ਰੁਪਏ ਦਾ ਮੋਬਾਈਲ ਲੈ ਕੇ ਦਿੱਤਾ ਜੀ ਕਿਸਤਾ ਉਤੇ ਜੀ ਉਹ ਕਹਦੇ ਬਸ ਜਨਾਬ ਆ ਦੀ ਇਹ ਦੂਜਾ ਇਹਦੀ ਟਾਰਚਾ ਟਾਰਚਰੀ ਸਹੀ ਚੱ ਕਿ ਮੈਨੂੰ ਮੋਬਾਈਲ ਨਵਾਂ ਲੈ ਕੇ ਦੇ ਜੀ ਅੱਛਾ ਤੇਰੇ ਫੋਨ ਦੀ ਕਰਚ ਨਹੀਂ ਜਾਏ ਹਾਂਜੀ ਹਾਂਜੀ ਨਵਾਂ ਮੋਬਾਈਲ ਲੈ ਕੇ ਦਿੱਤੇ ਹਜੇ ਪਹਿਲੀ ਕਿਸ਼ਤ ਭਰਨੀ ਹੈ ਜੀ ਉਹਦੀ ਇਹਨੂੰ ਲੈ ਕੇ ਦਿੱਤਾ ਫੋਨ ਇਹਨੂੰ ਲੈ ਕੇ ਦਿੱਤਾ ਜੀ ਫਿਰ ਸੁਣੋ ਜੀ ਗਾਏ ਦੇ ਪੁੱਟ ਕਿਵੇਂ ਪਈਏ ਜੀ ਹਾਂ ਇਹ ਕਿਤੇ ਸੀ ਕਿੜਾ ਆਪਣਾ 20 ਲੀਟਰ ਦਾ ਹੁੰਦਾ ਜੀ ਪਾਣੀ ਵਾਲਾ ਡਰਮਾ ਰੋ ਵਾਲਾ ਜੀ ਉੱਥੇ ਲੈ ਕੇ ਜਾ ਉਹਦੀ ਜੀ ਮੋਬਾਈਲ ਟਾਰਚ ਜਗਾ ਕੇ ਤੇਰੇ ਵਾਲੀ ਤਾਂ ਸਹੀ ਨਹੀਂ ਜਗਦੀ ਜੀ ਨਵਾਂ ਮੋਬਾਈਲ ਅੱਛਾ ਉਹ ਪਾਣੀ ਚ ਸੜਦਾ ਜੀ ਇਹਨੇ ਮੋਬਾਈਲ ਜੀ ਨਵਾਂ ਫੋਨ ਹਾਂਜੀ ਐ ਇਹ ਤੇ ਮੈਨੂੰ ਗੁੱਸੇ ਚ ਫੈਂਟਣਾ ਪਿਆ ਜੀ ਇਹਨੂੰ ਮੈਂ ਫੈਂਟਿਆ ਤਾਂ ਨਹੀਂ ਨਹੀਂ ਫੈਂ ਇਹ ਚੀਜ਼ਾਂ ਜਿਹੜੀਆਂ ਸੀ ਨਾ ਇਹ ਆਪਣੇ ਬਾਬੇ ਦਾਦਿਆਂ ਚ ਹੁੰਦੀਆਂ ਸੀਗਾ ਪਿਓ ਹੁੰਦੇ ਸੀ ਬਾਬੇ ਦਾਦੇ ਹੁੰਦੇ ਸੀ ਹਨਾ ਉਦੋਂ ਇਹ ਵੀ ਸਿਸਟਮ ਸੀਗਾ ਵੀ ਲੋਕ ਪੜ੍ਹੇ ਲਿਖੇ ਘੱਟ ਸੀ ਘੁੱਟ ਘਟਾਈ ਵਾਲਾ ਕਮੜਾ ਘਰ ਵਾਲਿਆਂ ਨਾਲ ਫਿਰ ਇਹ ਵੀ ਹੁੰਦਾ ਸੀਗਾ ਉਦੋਂ ਤਾਂ ਵੀ ਪੰਜ ਭਰਾ ਹੈ ਸੱਤ ਭਰਾ ਹੈ ਜਾਂ ਇੱਕ ਵਿਆਹ ਲੈ ਜਾਂ ਦੋ ਵਿਆਹ ਲੈ ਤੇ ਬਾਕੀ ਉਸੇ ਚੁੱਲੇ ਤੇ ਰੋਟੀ ਖਾਏ ਜਾਂਦੇ ਹੁੰਦੇ ਸੀਗੇ ਮਤਲਬ ਮੈਂ ਤੁਹਾਨੂੰ ਪੰਜਾਬੀ 'ਚ ਦੱਸਾਂ ਵੀ ਇੱਕ ਵਿਆਹ ਹੁੰਦਾ ਸੀ ਦੋ ਵਿਆਹ ਹੁੰਦੇ ਸੀ ਤੇ ਘਰ ਵਾਲੀ ਵਿਚਾਰੀ ਜਿਹੜੀ ਆ ਉਹ ਪੰਜਾਂ ਸੱਤਾਂ ਦੀ ਹੁੰਦੀ ਸੀ ਉਹ ਠੀਕ ਹੈ ਸਾਂਝੀਆਂ ਵਾਹੀਆਂ ਸਾਂਝਾ ਚੁੱਲਾ ਸਾਰਾ ਕੁਝ ਇੱਕ ਚੁੱਲੇ ਤੇ ਰੋਟੀਆਂ ਹੁਣ ਤਾਂ ਭਰਾ ਨੂੰ ਪੁਰਾਣੀ ਚਰਦਾ ਗਾ ਸਕੇ ਭਰਾ ਨੂੰ ਅਗਲਾ ਕਹਿੰਦਾ ਵੀ ਇਹ ਰੋਟੀ ਕਿਉਂ ਖਾਂਦਾ ਇਹ ਰੋਟੀ ਕਿਉਂ ਖਾਂਦਾ ਭਰਾ ਬੇਸ਼ੱਕ ਛੜਾ ਵੀ ਰਹਿ ਜੇ ਨਾ ਤਾਂ ਕੌਲੀਆਂ ਬਾਟੀਆਂ ਚੱਕ ਕੇ ਦੂਜੇ ਵਾਹੇ ਦੇ ਭਰਾ ਅਡ ਕਰ ਦਿੰਦੇ ਵੀ ਚੱਲ ਆਉਂਦੀ ਕਮਾ ਤੇ ਖਾ ਮਾਂ ਪਿਓ ਨੂੰ ਅਡ ਕਰਦੇ ਨੇ ਅੱਜ ਕੱਲ ਤਾਂ ਲੋਕ ਇਹ ਕਹਾਣੀਆਂ ਰਹਿ ਗਈਆਂ ਪੁਰਾਣੇ ਇੱਕ ਸਮਿਆਂ ਦੀਆਂ ਛੋਟੀਆਂ ਠੀਕ ਹੈ ਵੀ ਇੱਕ ਇੱਕ ਵਿਚਾਰੀ ਜਨਾਨੀ ਹੁੰਦੀ ਸੀਗੀ ਤੇ ਚਾਰ ਚਾਰ ਪੰਜ ਪੰਜ 7 7 ਭਾਵਨਾ ਕੱਟ ਜਾਂਦੀ ਸੀਗੀ ਸਾਰਾ ਕੁਝ ਚੱਲੀ ਜਾਂਦਾ ਸੀਗਾ ਹੁਣ ਜਿਹੜਾ ਸਮਾਂ ਨਾ ਉਹ ਸਮਾਂ ਬਦਲ ਗਿਆ ਤੇ ਉਹ ਸਮਾਂ ਜਿਹੜਾ ਸੀ ਨਾ ਉਹ ਸਮੇਂ ਦੇ ਵਿੱਚ ਘਰ ਵਾਲੀ ਇੱਕ ਦੀ ਹੁੰਦੀ ਸੀ ਤੇ ਜਿੰਨੇ ਮਗਰ ਬਾਕੀ ਛੜੇ ਆ 4 ਐ 5 ਐ 7 ਉਹ ਸਾਰੇ ਕੁੱਟ ਵੀ ਲੈਂਦੀ ਸੀ ਤੇ ਕੁੱਟ ਕੇ ਉਹਦੇ ਕੋਲ ਮੁਰਖ ਰੋਟੀਆਂ ਵੀ ਪਕਵਾਉਂਦੇ ਸੀ ਕਿ ਵੀ ਲਾ ਸਾਡੀਆਂ ਤੇ ਹੀ ਖਾਣੀਆਂ ਹੁਣ ਇਹ ਕੰਮ ਬੰਦ ਹੋ ਗਿਆ ਕੁੱਟ ਕਟਹਿਰੇ ਵਾਲੇ ਜਿਹੜਾ ਤੂੰ ਕਹਦਾ ਮੈਂ ਤਾਂ ਫੈਂਟ ਤੀ ਠੀਕ ਆ ਤੂੰ ਤਾਂ ਫੈਂਟ ਤੀ ਹੁਣ ਮੇਰੀ ਗੱਲ ਸੁਣ ਸਿੱਧੇ ਸ਼ਬਦਾਂ ਚ ਵੀ ਜਨਾਨੀ ਨੂੰ ਕੁੱਟਣ ਦਾ ਤੈਨੂੰ ਪਤਾ ਵੀ ਕਾਨੂੰਨ ਜਿਹੜਾ ਉਹ ਇਜਾਜ਼ਤ ਨਹੀਂ ਦਿੰਦਾ ਹਾਂਜੀ ਠੀਕ ਹੈ ਲੇਡੀਜ਼ ਫਸਟ ਫਸਟਵਾਂ ਜਿਹੜਾ ਨਾਰਾ ਇਹੋ ਲੱਗਦਾ ਨਾ ਹੁਣ ਕਿ ਜਿੰਨੇ ਅਧਿਕਾਰ ਸਾਨੂੰ ਬੰਦਿਆਂ ਨੂੰ ਉਹਨੇ ਜਨਾਨੀਆਂ ਨੂੰ ਹੋਣੇ ਚਾਹੀਦੇ ਪਰ ਠੀਕ ਹੈ ਨਾ ਸਮਝਦੇ ਆ ਇਸ ਗੱਲ ਨੂੰ ਕਿ ਸਾਡਾ ਇੱਕ ਸਮਾਜਿਕ ਕਲਚਰ ਵੀ ਹੈ ਜਿਹਦੇ ਵਿੱਚ ਇੱਕ ਸ਼ਰਮ ਵੀ ਹੁੰਦੀ ਹੈ ਵੀ ਘਰ ਵਾਲੀ ਘਰ ਵਾਲੇ ਦੀ ਸ਼ਰਮ ਇੱਜ਼ਤ ਅਣਖ ਜਿਹੜੀ ਸਾਰੀ ਸੋਚ ਕੇ ਚੱਲੇ ਵੀ ਮੈਨੂੰ ਇਹਦੀ ਸ਼ਰਮ ਵੀ ਹੈ ਮੈਨੂੰ ਸੱਸ ਸਹੁਰੇ ਦੀ ਸ਼ਰਮ ਵੀ ਹੈ ਮੈਨੂੰ ਪਰਿਵਾਰ ਦੀ ਸ਼ਰਮ ਵੀ ਹੈ ਤੇ ਇੱਜ਼ਤ ਵੀ ਹੈ ਮੇਰੇ ਪਰਿਵਾਰ ਦੀ ਮੇਰੀ ਨਿਗਾਹ ਦੇ ਵਿੱਚ ਹਨ ਤੁਸੀਂ ਇੱਕ ਛੋਟੀ ਜੀ ਗਲਾਸ ਚ ਹਲਦੀ ਦਾ ਚਮਚਾ ਪਾਉਣ ਪੁੱਛੇ ਗੇਮ ਬਗਾੜਦੀ ਠੀਕ ਹੈ ਕੁੱਟ ਦੇ जनाब ਉਹ ਤਾਂ ਠੀਕ ਹੈ ਤੁਸੀਂ ਮੈਨੂੰ ਐਂ ਦੱਸੋ ਉਹ ਵੀ ਆ ਮੈਂ ਬੱਚਿਆਂ ਦੇ ਆ ਰਿਹਾ ਮੇਰਾ ਬੱਚਾ ਇਹਦੀਆਂ ਫੀਸਾਂ ਭਰਨ ਵਾਸਤੇ ਮੈਂ ਹਜੇ ਮੈਂ ਕਿਹ ਫੀਸਾਂ ਭਰ ਦਵਾਂ ਮੈਂ ਠੀਕ ਹੈ ਐਨੀ ਜੈਦਨ ਵਾਲੇ ਨੇ ਏਸੀ ਲਵਾਇਆ ਇਹਦੀ ਜੈਦਨ ਵਾਲੀ ਇਹਨੇ ਮਤਲਬ ਹੁਣ ਮੋਬਾਈਲ ਮੈਂ ਦੇਖੋ ਕਿਸ਼ਤਾਂ ਦੇ ਹੇ ਪਹਿਲੀ ਕਿਸ਼ਤ ਭਰਨੀ ਸੀਗੀ ਜਿਹੜਾ ਖਰਾਬ ਦੱਸੋ ਮੈਂ ਮੇਰੇ ਹੈ 20000 ਰੁਪਏ ਕਿਧਰ ਜਾਉ ਮੇਰਾ ਪਿਓ ਬਿਮਾਰ ਰਹਿੰਦਾ ਜੀ ਮਾਂ ਮੇਰੀ ਬਿਮਾਰ ਰਹਿੰਦੀ ਇਹ ਇਹਨੂੰ ਵੀ ਸੋਚਣਾ ਚਾਹੀਦਾ ਕਿ ਨੇਤਾ ਸੋਚਣਾ ਚਾਹੀਦਾ ਕੋਈ ਗੱਲ ਇਹ ਪੰਜ ਜੀ ਮੈਨੂੰ ਇੱਕ ਗੱਲ ਦੱਸੋ ਵੀ ਤੁਹਾਨੂੰ 4-5 ਦਿਨਾਂ ਦਾ ਨਹੀਂ ਪਤਾ ਲੱਗਿਆ ਵੀ ਕੀ ਰੌਲਾ ਸੀ ਇਹਨਾਂ ਦਾ ਵੀ ਠੀਕ ਅੰਦਰ ਖਾਤੇ 2-2 ਵਜੇ ਤੱਕ ਰੌਲਾ ਪਾਈ ਜਾਂਦੇ ਸੀ ਇਹ ਹਣਾ ਹੁਣ ਪਤਾ ਲੱਗਿਆ ਵੀ ਇਹ ਤਾਂ ਹਲਦੀ ਵਾਲੀ ਗੇਮ ਖੇਡਦੇ ਸੀਗੇ ਹਾਂਜੀ ਤੁਸੀਂ ਮਗਰ ਕਿਉਂ ਭੱਜੇ ਢੀ ਛੇਤੀ ਮੈਂ ਭੇਜਦੇ ਨਹੀਂ ਸੀ ਘਰੇ ਵੀਰ ਜੀ ਮੈਂ ਤਾਂ ਆਈ ਸੀ ਕਿ ਇਹ ਨਾ ਬੈਨੂ ਜਰ ਤਰ ਕੇ ਮੋਟਰਸਾਈਕਲ ਤੇ ਚੜ ਕੇ ਤਰਨ ਲੱਗੇ ਤੇ ਮੈਂ ਇਹਨਾਂ ਨੂੰ ਆਵਾਜ਼ ਮਾਰੀ ਮੈਂ ਤੁਸੀ ਕਿੱਥੇ ਜਾਂਦੇ ਆਂ ਹਾਂ ਕਿ ਅਸੀਂ ਤਾਂ ਥਾਣੇ ਜਾਂਦੇ ਆਂ ਜਦ ਇਹਨਾਂ ਨੇ ਥਾਣੇ ਦਾ ਨਾਮ ਲੈਤਾ ਭਾਈ ਇਹ ਤਾਂ ਮੋਟਰਸਾਈਕਲ ਤੇ ਬਹਿ ਕੇ ਆ ਗਏ ਤੇ ਮੈਂ ਤਾਂ ਕਰ ਪੱਖਾ ਬੰਦ ਤੇ ਮੁੰਡਾ ਤਾਂ ਚੱਲ ਪਿਆ ਮਗਰ ਇਹਨਾਂ ਨੇ ਮੈਂ ਤਾਂ ਆਪ ਨਾਲ ਜਾਉਂਗਾ ਨਾਲ ਲੈ ਕੇ ਭਾਈ ਮੈਂ ਤਾਂ ਆਪ ਮਗਰੇ ਆ ਗਈ ਵੀ ਪਤਾ ਨਹੀਂ ਕੀ ਗੱਲ ਹੈ ਥਾਣੇ ਕਾਦੇ ਵਾਸਤੇ ਜਾਂਦੇ ਆ ਨੇ ਚਲੋ ਠੀਕ ਹੈ ਨਾਰਮਲ ਗੱਲ ਹੈ ਤੇ ਤੁਹਾਨੂੰ ਭੱਜਣ ਦੀ ਲੋੜ ਨਹੀਂ ਸੀ ਮੈਂ ਭੇਜ ਦਿੰਦਾ ਘਰੇ ਡਰ ਕਾ ਦਾ ਲੱਗਿਆ ਤੁਹਾਨੂੰ ਇਸ ਗੱਲ ਮੈਨੂੰ ਵੀ ਇੰਨੀ ਗੱਲ ਦਾ ਡਰ ਲੱਗਿਆ ਮੈਂ ਕਿ ਜਿਹੜੀ ਪੁਲਿਸ ਨਹੀਂ ਕਰ ਜੇ ਢਾਈ ਜਾਂਦੀ ਕਿ 6:00 ਜੇ ਢਾਈ ਜਾਂਦੀਏ ਘਰ ਦੇ ਬਣਾਵਾਂ ਢਾਈ ਜਾਂਦੀ ਲੋਕਾਂ ਦੇ ਉਹ ਤਾਂ ਨਸ਼ੇ ਵਾਲਿਆਂ ਨੇ ਜੀ ਵੀਰ ਜੀ ਮੈਨੂੰ ਕੀ ਪਤਾ ਸੀਗਾ ਵੀ ਮੈਂ ਇੰਤਾਂ ਸੀ ਵੀ ਜਿਹੜੀ ਐਤੀ ਰਾਤ ਨੂੰ ਬਣਾ ਲੈ ਢਾ ਲੈ ਕਿ ਤੇ ਉਹਦੀਆਂ ਗੱਲਾਂ ਕਰਦੇ ਤੇ ਇਹਨਾਂ ਨੂੰ ਤਾਂ ਪੁਲਿਸ ਨੇ ਸੱਦ ਲਿਆ ਥਾਣੇ 'ਚ ਅੱਛਾ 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 ਦੇਖ ਲਾ ਬੀਬਾ ਆ ਹੁੰਦੇ ਮਾਮਾ ਦੇ ਦਰਾਲ ਮਗਰ ਭੱਜੀ ਵੀ ਕਿਤੇ ਸਾਡੇ ਨਸ਼ੇ ਚ ਨਾ ਸੱਦਲੇ ਹੋਣ ਬਿਨਾਂ ਵਜਾ ਪੁਲਿਸ ਨੇ ਪਰ ਮੈਂ ਉਹਨਾਂ ਥਾਣੇਦਾਰਾਂ ਚ ਹੋਇਆ ਨਹੀਂਗਾ ਵੀ ਬਿਨਾਂ ਵਜਾ ਕਿਹਨੂੰ ਸੱਦਲੂ ਮੈਂ ਤਾਂ ਦੇਖੋ ਜੀ ਮੈਂ ਨਵੇੜ ਕੇ ਭੇਜੂਗਾ ਭਾਂਜੀ ਕੋਈ ਗੱਲ ਨਹੀਂ ਬੇਸ਼ੱਕ ਘਰੇਲੂ ਝਗੜਾ ਹੈ ਇਹਨਾਂ ਦਾ ਸ਼ਾਬਾਸ਼ ਜੀ ਜੀ ਤੁਹਾਡੇ ਜੇ ਮੇਰੇ ਕੋਲ ਆ ਗਏ ਹੈ ਸ਼ਾਇਦ ਇਹਨਾਂ ਦਾ ਕਾਰਨ ਇਹੀ ਸੀਗਾ ਉਹਨਾਂ ਦਾ ਨੋਹ ਤੁਹਾਡੀ ਕਹਿੰਦੀ ਸੀਗੀ ਸਾਡੇ ਐਸਆਈ ਸਾਹਿਬ ਨੂੰ ਵੀ ਮੈਂ ਨਹੀਂ ਤੁਹਾਡੇ ਨਾਲ ਗੱਲ ਕਰਨੀ ਮੈਂ ਤਾਂ ਐਸਐਚਓ ਸਾਹਿਬ ਨਾਲ ਹੀ ਗੱਲ ਕਰਨੀ ਮੈਂ ਕੋਈ ਨਹੀਂ ਨਵੇੜ ਕੇ ਤੋਰੂਗਾ ਘਰੇਲੂ ਛੋਟਾ ਮਸਲਾ ਐਡਾ ਮਸਲਾ ਨਹੀਂਗਾ ਵੀ ਤੇਰੇ ਨਵੇੜਨ ਵਾਲੀ ਗੱਲ ਤਾਂ ਰਹਿ ਖੜੀ ਪਤਾ ਨਿਵੇੜਨ ਵਾਲੀ ਗਾ ਵੀਰ ਮੈਂ ਤਾਂ ਬਸ ਜਾਂਦਾ ਇਹ ਬੰਦਾ ਮਾਫੀ ਮੰਗ ਲਵੇ ਸਾਰਿਆਂ ਚ ਤੇ ਜਾਂ ਫਿਰ ਜਿਵੇਂ ਮੇਰੇ ਤੋਂ ਨਿਸ਼ਾਨ ਪਾਏ ਤੇ ਇਹ ਤੇ ਮੈਂ ਚਾਰ ਪਵਾ ਕੇ ਇਥੋਂ ਫੇਰ ਲਿ ਜਾਉਂ ਤੇ ਫਿਰ ਮੇਰੇ ਦਿਲ ਨੂੰ ਸਕੂਨ ਮਿਲੇਗਾ ਨਹੀਂ ਬੀਬਾ ਹੁਣ ਮੈਨੂੰ ਐਂ ਦੱਸ ਵੀ ਸਾਨੂੰ ਕੀ ਅਧਿਕਾਰ ਆ ਥੋੜਾ ਦੋਨਾਂ ਜੀਆ ਦਾ ਰੌਲਾ ਤੇਰੇ ਸਾਹਮਣੇ ਤੇਰੇ ਬੰਦੇ ਨੂੰ ਕੁੱਟੀਏ ਕੋਲੇ ਉਹਦੀ ਮਾਂ ਬੈਠੀ ਐ ਕੋਲੇ ਉਹਦਾ ਪੁੱਤ ਐ ਠੀਕ ਐ ਜਵਾਕ ਦੇ ਸਾਹਮਣੇ ਐਡਾ ਕੀ ਕ੍ਰਾਈਮ ਕਰਤਾ ਉਹਨੇ ਠੀਕ ਐ ਮੈਂ ਕਹਣਾ ਕਿ ਤੇਰੇ ਦੇ ਹੱਥ ਚੁੱਕਿਆ ਉਹਦੀ ਗਲਤੀ ਐ ਬਹੁਤ ਵੱਡੀ ਨਹੀਂ ਚੁੱਕਣਾ ਚਾਹੀਦਾ ਸੀਗਾ ਹੁਣ ਜੇ ਉਹਨੂੰ ਕੁੱਟਦੇ ਨੇ ਫਿਰ ਤੈਨੂੰ ਕੀ ਮਿਲ ਜੂਗਾ ਫਿਰ ਤੁਹਾਡੀ ਕਹਾਣੀ ਹੋਰ ਵਿਗੜ ਜਣੀ ਤੂੰ ਉਹਨੂੰ ਚੰਗੀ ਲੱਗਣੋਂ ਹਟ ਜੇਗੀ ਬਸ ਮੈਂ ਤਾਂ ਫਿਰ ਤਲਾਕ ਲੈਣੀ ਐ ਭਾਈ ਮੇਰੇ ਕੋਲ ਤੂੰ ਨਿਕਟਾ ਸਕਦੀ ਮੇਰੇ ਬੈਠੇ ਨਾ ਮੈਂ ਅੱਧਰ ਤਲਾਕ ਲੈਣੀ ਐ ਮੈਂ ਇੱਥੇ ਰਹਿਣਾ ਨਹੀਂਗਾ ਤੁਸੀਂ ਛਾਤਰੋਂ ਕੋਈ ਨਹੀਂ ਮੈਂ ਬੈਠਾ ਕੋਈ ਦੂਸਰਾ ਡਾਂਸਰ ਨਹੀਂ ਮੈਂ ਤਾਂ ਫਿਰ ਤਾਂ ਅ